ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਇਸ ਵਿਸ਼ੇ ਦੇ ਸੰਬੰਧ ਵਿੱਚ ਮੈਂ ਕਈ ਵੀਡੀਓਜ਼ ਤੁਹਾਡੇ ਸਾਹਮਣੇ ਪਹਿਲਾਂ ਤੋਂ ਰੱਖ ਚੁੱਕਾ, ਪਰ ਕੁਝ ਨਵੇਂ ਵਿਚਾਰ ਸਾਹਮਣੇ ਆਏ, ਨਵੇਂ ਵਿਚਾਰ ਪੈਦਾ ਹੋਏ, ਸੋਚਿਆ ਵੀ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦਾ ਚੱਲਾਂ। ਇਹ ਜਿਹੜਾ ਵਿਸ਼ਾ ਹੈ, ਇਹ ਜੀਵਨ ਸਾਥੀ ਦੇ ਸੰਬੰਧ ਵਿੱਚ ਵਿਸ਼ਾ ਹੈ, ਪਤੀ ਪਤਨੀ ਦੇ ਸੰਬੰਧ ਵਿੱਚ ਵਿਸ਼ਾ ਹੈ। ਆਰੰਭ ਵਿੱਚ ਇੱਕ ਗੱਲ ਕਹਿ ਦਿਆਂ, ਜਦੋਂ ਵੀ ਜਵਾਨੀ ਦੀਆਂ ਦਹਿਲੀਜ਼ਾਂ ਦੇ ਉੱਤੇ ਤੁਹਾਡੇ ਕਦਮ ਆਉਂਦੇ ਨੇ, ਤੁਹਾਨੂੰ ਜੀਵਨ ਸਾਥੀ ਮਿਲ ਜਾਂਦਾ ਹੈ ਪਤਨੀ ਦੇ ਰੂਪ ਵਿੱਚ ਜਾਂ ਪਤੀ ਦੇ ਰੂਪ ਵਿੱਚ। ਹੁਣ ਦੋਵਾਂ ਦੇ ਵਿਚਾਰ, ਦੋਵਾਂ ਦਾ ਸੁਭਾਅ ਆਪਸ ਦੇ ਅੰਦਰ ਮੇਲ ਖਾਣਾ ਬੜਾ ਜ਼ਰੂਰੀ ਬਣ ਜਾਂਦਾ ਹੈ, ਕਿਉਂਕਿ ਨਵੇਂ ਮਾਰਗ ਦੀ ਸ਼ੁਰੂਆਤ ਹੈ ਤੇ ਨਵੇਂ ਮਾਰਗ ਨੂੰ ਤਾਂ ਤੁਸੀਂ ਸਫਲਤਾ ਸਹਿਤ ਅੱਗੇ ਲੈ ਕੇ ਚੱਲ ਪਾਓਗੇ ਜੇ ਤੁਹਾਡਾ ਆਪਸੀ ਤਾਲਮੇਲ ਬਣਿਆ। ਜਿੱਥੇ ਤਾਲਮੇਲ ਨਹੀਂ ਬਣਦਾ, ਵਿਚਾਰਾਂ ਦੀ ਟਕਰਾਹਟ ਪੈਦਾ ਹੁੰਦੀ ਹੈ, ਤਕਰਾਰ ਪੈਦਾ ਹੁੰਦਾ ਹੈ, ਉੱਥੇ ਦੂਰੀਆਂ ਬਣ ਜਾਂਦੀਆਂ ਨੇ। ਔਰ ਵੇਖਦੇ ਹਾਂ ਸਮਾਜ ਦੇ ਅੰਦਰ ਦੂਰੀਆਂ ਬਣਦੀਆਂ ਹੋਈਆਂ ਤੇ ਨੇੜਤਾ ਬਣਦੀ ਹੋਈ ਵੀ ਵੇਖਦੇ ਹਾਂ ਰੋਜ਼। ਜਿਹੜਾ gurbani ਵਿੱਚ ਇਹ ਬੋਲ ਆਉਂਦਾ ਹੈ ਨਾ ਵੀ ਧੰਨ ਪਿਰ ਇਹ ਨਾ ਆਖੀਐ ਜੋ ਬਹਿਣੀ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਉਹ ਏਕ ਜੋਤ ਦਾ ਮਤਲਬ ਹੈ ਸੋਚ ਇੱਕ ਬਣਨੀ, ਸੁਭਾਅ ਇੱਕ ਬਣਨਾ, ਮੂਰਤੀਆਂ ਤੇ ਦੋ ਰਹਿਣਗੀਆਂ। ਹੁਣ ਕਾਮਨ ਸੈਂਸ ਇਹ ਵੀ ਬੰਦਾ ਸੋਚਦਾ ਹੈ ਵੀ ਸੋਚ ਇੱਕ ਕਿਵੇਂ ਬਣ ਜਾਏ। ਉਹਦੀ ਤਾਲੀਮ ਹੋਰ ਏ, ਉਹਦੀ ਤਾਲੀਮ ਹੋਰ ਏ, ਉਹਦੇ ਬਚਪਨ ਦਾ ਜਿਹੜਾ ਮਾਹੌਲ ਸੀ ਲਾਲਨ ਪਾਲਨ ਦਾ ਹੋਰ ਏ, ਉਹਦਾ ਹੋਰ ਏ, ਤਾਂ ਸੋਚ ਇੱਕ ਕਿਵੇਂ ਬਣੇ? ਸੋਚ ਇੱਕ ਦਾ ਮਤਲਬ ਇਹ, ਜਿਹੜੀ ਚੀਜ਼ ਤੁਸੀਂ ਖਰੀਦਣ ਵਾਸਤੇ ਬਾਜ਼ਾਰ ਵਿੱਚ ਨਿਕਲਣਾ ਹੈ, ਕੋਈ ਫੈਸਲਾ ਲੈਣਾ ਹੈ, ਫਰਨੀਚਰ ਲੈਣਾ ਹੈ, ਬੈੱਡ ਲੈਣਾ ਹੈ, ਸੋਫਾ ਲੈਣਾ ਹੈ, ਉਹਦੇ ਵਾਸਤੇ ਤਕਰਾਰ ਪੈਦਾ ਨਾ ਕਰੋ ਵੀ ਨਹੀਂ ਮੈਂ ਆਹ ਕਿਹਾ ਹੈ, ਮੈਂ ਉਂਗਲੀ ਇਹਦੇ ਉੱਤੇ ਰੱਖਣੀ ਹੈ ਤੇ ਇਹੀ ਖਰੀਦਿਆ ਜਾਣਾ ਚਾਹੀਦਾ ਹੈ, ਦੂਜਾ ਨਹੀਂ। ਇਹਨੂੰ ਕਹਿੰਦੇ ਆ ਤਕਰਾਰ। ਸੋਚ ਇੱਕ ਦਾ ਮਤਲਬ ਹੈ ਜਿੰਨਾ ਕੋਈ ਤਾਲੀਮ ਯਾਫਤਾ ਹੋਏਗਾ, ਪੜ੍ਹਿਆ ਲਿਖਿਆ ਹੋਏਗਾ, ਉਹ ਦੂਜੇ ਦੇ ਨਾਲ ਆਪਣੀ ਸਹਿਮਤੀ ਪ੍ਰਗਟਾ ਦੇਗਾ। ਹਾਂ, ਉਹਦਾ ਨਫਾ ਨੁਕਸਾਨ ਵੇਖ ਲਓ, ਉਹ ਕਿੰਨਾ ਹੰਡਣਸਾਰ ਏ, ਚੱਲਣਸਾਰ ਏ, ਮੋਟਰ ਲੈਣੀ ਏ, ਕਾਰ ਲੈਣੀ ਏ, ਉਹਦੇ ਵਾਧੇ ਘਾਟੇ ਨੂੰ ਵਿਚਾਰ ਕੇ ਇੱਕ ਦੂਜੇ ਦੇ ਨਾਲ ਕੋਆਪਰੇਟ ਕਰਨਾ, ਇਹ ਕਲਾ ਸਾਡੇ ਕੋਲ ਜ਼ਰੂਰ ਹੋਣੀ ਚਾਹੀਦੀ ਹੈ। ਇੱਕ ਗੱਲ ਨੂੰ ਚੇਤਾ ਰੱਖੋ, ਪਰਮਾਤਮਾ ਕਰੇ ਵੀ ਜੋੜੀਆਂ ਸਾਰਿਆਂ ਬੱਚਿਆਂ ਦੀਆਂ, ਭੈਣਾਂ ਭਰਾਵਾਂ ਦੀਆਂ ਸਲਾਮਤ ਰਹਿਣ, ਪਰ ਜਿੰਨਾ ਸਮਾਂ ਤੁਹਾਡਾ ਜੀਵਨ ਸਾਥੀ ਜਿਉਂਦਾ ਹੈ ਨਾ, ਤੁਹਾਡੇ ਨਾਲ ਮੋਢੇ ਦੇ ਨਾਲ ਮੋਢਾ ਮਿਲਾ ਕੇ ਚੱਲ ਰਿਹਾ ਹੈ, ਤੁਹਾਡਾ ਰਾਜ ਓਨਾ ਸਮਾਂ ਹੀ ਹੈ। ਜਿਸ ਦਿਨ ਇੱਕ ਚਲਾ ਗਿਆ, ਉਸ ਦਿਨ ਤੁਹਾਡਾ ਉਸੇ ਘਰ ਦੇ ਵਿੱਚੋਂ ਹੱਕ ਹਕੂਕ ਜਾਂਦਾ ਲੱਗੇਗਾ, ਰਾਜ ਖੁੱਸ ਜਾਏਗਾ। ਬੱਚੇ ਉਹੀ ਰਹਿਣਗੇ, ਘਰ ਦੇ ਮੈਂਬਰ ਉਹੀ ਰਹਿਣਗੇ, ਘਰ ਵੀ ਉਹ ਰਹੇਗਾ, ਪਰ ਤੁਹਾਨੂੰ ਮਹਿਸੂਸ ਹੋਏਗਾ ਵੀ ਜਿਵੇਂ ਅੱਜ ਇਸ ਘਰ ਦੇ ਵਿੱਚੋਂ ਮੇਰਾ ਕੁਝ ਚਲਾ ਗਿਆ ਹੈ, ਹੱਕ ਹਕੂਕ ਚਲੇ ਗਏ ਨੇ, ਉਹ ਰਾਜ ਖੁੱਸ ਗਿਆ ਹੈ।
ਇੱਕ ਨੁਕਤਾ ਹੋਰ ਚੇਤੇ ਰੱਖੋ, ਪਤਨੀ ਓਨਾ ਸਮਾਂ ਬੁੱਢੀ ਨਹੀਂ ਹੁੰਦੀ। ਹੁਣ ਇਹਨੂੰ ਦੂਜੇ ਪਾਸੇ ਨਾ ਲਿਓ, ਸਰੀਰ ਕਰਕੇ ਤੇ ਬੁਢਾਪਾ ਸਾਰਿਆਂ ਤੇ ਆਉਣਾ ਹੀ ਆਉਣਾ ਹੈ, ਪਰ ਉਹਨੂੰ ਇੱਕ ਫਖਰ ਰਹਿੰਦਾ ਹੈ, ਮਾਣ ਰਹਿੰਦਾ ਹੈ। ਪਤਨੀ ਓਨਾ ਸਮਾਂ ਬੁੱਢੀ ਨਹੀਂ ਹੁੰਦੀ ਜਿੰਨਾ ਸਮਾਂ ਉਹਦਾ ਸੁਹਾਗ ਜਿਉਂਦਾ ਹੈ, ਤੇ ਪਤੀ ਵੀ ਓਨਾ ਸਮਾਂ ਬੁੱਢਾ ਨਹੀਂ ਹੁੰਦਾ ਜਿੰਨਾ ਸਮਾਂ ਉਹਦੇ ਜੀਵਨ ਦਾ ਸਾਥ ਨਿਭਾਉਣ ਵਾਲੀ ਪਤਨੀ ਜਿਉਂਦੀ ਹੈ। ਇਹ ਦੋਵਾਂ ਦਾ ਇੱਕ ਦੂਜੇ ਦੇ ਨਾਲ ਤਾਲਮੇਲ, ਦੋਵਾਂ ਦਾ ਇੱਕ ਦੂਜੇ ਦੇ ਆਸਰੇ ਦੇ ਉੱਤੇ ਰਾਜ ਕਾਇਮ ਹੈ। ਦੋਵੇਂ ਇੱਕ ਦੂਜੇ ਵਾਸਤੇ ਰੀੜ੍ਹ ਦੀ ਹੱਡੀ ਦਾ ਕੰਮ ਕਰਦੇ ਨੇ। ਇਸ ਕਰਕੇ ਆਪਣੀਆਂ ਕੀਤੀਆਂ ਭੁੱਲਾਂ ਦੇ ਉੱਤੇ ਪਸ਼ਚਾਤਾਪ ਕਰਿਆ ਕਰੋ, ਖੁਦ ਕਰਿਆ ਕਰੋ, ਇਕੱਲੇ ਬਹਿ ਕੇ ਕਰਿਆ ਕਰੋ, ਇੱਕ ਦੂਜੇ ਦੀ ਹਮਾਇਤ ਕਰਿਆ ਕਰੋ। ਕੋਈ ਗੱਲ ਨਹੀਂ, ਜ਼ਰੂਰੀ ਨਹੀਂ ਹੈ ਕਿ ਜਿਹੜੀ ਗੱਲ ਮੈਂ ਕਹੀ ਉਹ ਹੀ ਪੂਰੀ ਹੋਵੇ ਘਰ ਦੇ ਅੰਦਰ, ਮੈਂ ਪਤਨੀ ਦੀ ਮੰਨਣੀ ਨਹੀਂ, ਔਰ ਜਿਹੜੀ ਪਤਨੀ ਨੇ ਕਹੀ ਉਹ ਸੋਚੇ ਵੀ ਜੋ ਮੈਂ ਬੋਲਿਆ ਉਹ ਹੀ ਬੋਲ ਪੂਰਾ ਹੋਵੇ, ਦੂਜੇ ਦਾ ਮੈਂ ਮੰਨਣਾ ਨਹੀਂ। ਇਹ ਬੜੀ ਘਟੀਆ ਤੇ ਨੀਵੇਂ ਪੱਧਰ ਦੀ ਸੋਚ ਹੈ। ਵੇਖੀਂ ਜਾਂਦਿਆਂ ਸਾਰ ਉਹ ਤੇਰੇ ਤੇ ਪ੍ਰਭਾਵ ਨਾ ਪਾ ਲੈ। ਇੱਕ ਦੂਜੇ ਦੇ ਉੱਤੇ ਪ੍ਰਭਾਵ ਪਾਉਣ ਦੀ ਗੱਲ ਨਹੀਂ, ਇੱਕ ਦੂਜੇ ਨੂੰ ਅੰਡਰਸਟੈਂਡ ਕਰੋ, ਇੱਕ ਦੂਜੇ ਨੂੰ ਸਮਝੋ ਤੇ ਆਪਣੇ ਜੀਵਨ ਸਫ਼ਰ ਦੇ ਅੰਦਰ ਅੱਗੇ ਵਧੋ। ਇੱਕ ਗੱਲ ਮੈਂ ਇੱਥੇ ਹੋਰ ਕਹਿ ਦਿੰਨਾ, ਮੰਨ ਲਓ ਵੀ ਘਰ ਦੇ ਅੰਦਰ ਗਰੀਬੀ ਹੋਵੇ, ਪਰਮਾਤਮਾ ਕਰੇ ਸਭ ਦੀ ਝੋਲੀ ਬਰਕਤਾਂ ਦੇ ਨਾਲ ਭਰੀ ਰਹੇ, ਪਰ ਮੈਂ ਉਦਾਹਰਨ ਦੇ ਰਿਹਾ, ਮੰਨ ਲਓ ਘਰ ਦੇ ਅੰਦਰ ਗਰੀਬੀ ਹੋਵੇ ਤੇ ਜੇ ਉਸ ਗਰੀਬੀ ਨੂੰ ਤੁਸੀਂ ਈਜ਼ੀਲੀ ਕੱਟਣਾ ਚਾਹੋ, ਬੜੇ ਪਿਆਰ ਦੇ ਨਾਲ ਕੱਟਣਾ ਚਾਹੋ, ਤੇ ਉੱਥੇ ਜੀਵਨ ਦੇ ਸਾਥੀ ਦਾ ਸਾਥ ਦੇਣਾ ਬੜਾ ਜ਼ਰੂਰੀ ਬਣ ਜਾਂਦਾ ਹੈ। ਜਦੋਂ ਪਤਨੀ ਇਹ ਗੱਲ ਕਹਿੰਦੀ ਹੈ ਨਾ ਵੀ ਕੋਈ ਗੱਲ ਨਹੀਂ, ਚਿੰਤਾ ਨਾ ਕਰੋ, ਘੱਟ ਖਾ ਲਵਾਂਗੇ, ਥੋੜਾ ਪਾ ਲਵਾਂਗੇ, ਥੋੜਾ ਹੰਢਾ ਲਵਾਂਗੇ, ਆਪਾਂ ਜੀਵਨ ਕੱਢਣਾ ਹੈ ਆਪਣਾ, ਕੋਈ ਗੱਲ ਨਹੀਂ, ਦਿਨਾਂ ਦਾ ਫੇਰ ਬਦਲੇ ਚੱਲਦੇ ਰਹਿੰਦੇ ਨੇ, ਕੋਈ ਜ਼ਰੂਰੀ ਥੋੜਾ ਹੈ ਵੀ ਸਾਰੀ ਉਮਰ ਆਪਾਂ ਗਰੀਬੀ ਦੇ ਅੰਦਰ ਰਹਿਣਾ। ਤੇ ਸਮਝ ਲਓ ਵੀ ਪਤੀ ਨੂੰ ਇਦਾਂ ਮਿਲ ਜਾਂਦਾ ਹੈ ਜਿਵੇਂ ਦੇਸੀ ਘਿਓ ਦਾ ਕੋਈ ਨਾ ਕੋਈ ਉਹਨੂੰ ਇੰਜੈਕਸ਼ਨ ਮਿਲ ਗਿਆ ਹੋਵੇ, ਜਿਵੇਂ ਕੋਈ ਉਹਨੂੰ ਪਾਵਰ ਟੌਨਿਕ ਮਿਲ ਗਿਆ ਹੋਵੇ, ਇਦਾਂ ਦੀ ਉਹ ਗੱਲ ਕੰਮ ਕਰਦੀ ਹੈ। ਜੇ ਪਤਨੀ ਬਿਮਾਰ ਹੋ ਜਾਏ ਤੇ ਪਤੀ ਦਾ ਫਰਜ਼ ਬਣਦਾ ਹੈ ਹਰ ਤਰ੍ਹਾਂ ਦੀ ਉਹਦੀ ਮਦਦ ਕਰੇ, ਤੇ ਜੇ ਪਤੀ ਬਿਮਾਰ ਹੋ ਜਾਏ ਤੇ ਪਤਨੀ ਛੱਡ ਕੇ ਦੌੜਨ ਦੀ ਸੋਚ ਨਾ ਪੈਦਾ ਕਰੇ, ਉਹਦਾ ਵੀ ਫਰਜ਼ ਬਣਦਾ ਹੈ ਵੀ ਉਹਦੀ ਮਦਦ ਕਰੇ। ਇੱਥੇ ਮੈਨੂੰ ਇੱਕ ਘਟਨਾ ਚੇਤੇ ਆ ਗਈ। ਮੇਰੇ ਇੱਕ ਮਿੱਤਰ ਨੇ ਇੰਗਲੈਂਡ ਦੇ ਅੰਦਰ ਡਾਕਟਰ ਨੇ, ਔਰ ਉਹਨਾਂ ਦੇ ਜਿਹੜੀ ਘਰਵਾਲੀ ਹੈ ਨਾ, ਉਹ ਨੀਮ ਪਾਗਲ ਹਾਲਾਤ ਦੇ ਅੰਦਰ ਹੈ। ਇੰਨੀ ਪਾਗਲ ਹਾਲਾਤ ਦੇ ਅੰਦਰ ਹੈ ਵੀ ਉਹ ਆਪਣੇ ਘਰ ਵਾਲੇ ਨੂੰ ਆਵਾਜ਼ ਦਿੰਦੀ ਹੈ ਨਾ ਤੇ ਵੀਰ ਕਹਿ ਕੇ ਬੁਲਾਉਂਦੀ, ਵੀਰ ਇੱਧਰ ਆਈਂ, ਵੀਰ ਇੱਧਰ ਆਈਂ। ਉਹਨੂੰ ਵਿਚਾਰੀ ਨੂੰ ਸੂਝ-ਬੂਝ ਨਹੀਂ ਹੈ, ਉਹਦਾ ਦੋਸ਼ ਨਹੀਂ, ਉਹਦੀ ਸੂਝ-ਬੂਝ ਨਹੀਂ ਹੈ। ਇੱਥੋਂ ਤੱਕ ਕਿ ਉਹਦਾ ਮਲ ਮੂਤਰ ਵੀ ਕਦੇ-ਕਦੇ ਉਹਨੂੰ ਡਾਕਟਰ ਨੂੰ, ਪਤੀ ਨੂੰ ਆਪ ਸਾਫ਼ ਕਰਨਾ ਪੈਂਦਾ ਹੈ। ਪਾਗਲਾਂ ਵਾਲੀ ਹਾਲਾਤ ਦੇ ਅੰਦਰ ਹੈ।
ਇੱਕ ਦਿਨ ਮੈਂ ਉਹਦੇ ਨਾਲ ਗੱਲ ਕਰ ਰਿਹਾ ਸਾਂ ਤੇ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਤੁਸੀਂ ਬਹੁਤ ਚੰਗੇ ਇਨਸਾਨ ਹੋ ਔਰ ਆਮ ਲੋਕਾਂ ਵਾਸਤੇ ਤੁਸੀਂ ਇੱਕ ਪੂਰਨੇ ਪਾਉਣ ਦਾ ਕੰਮ ਕਰ ਰਹੇ ਹੋ, ਰੋਲ ਮਾਡਲ ਦਾ ਕੰਮ ਕਰ ਰਹੇ ਹੋ, ਮੀਲ ਪੱਥਰ ਦਾ ਕੰਮ ਕਰ ਰਹੇ ਹੋ। ਉਹਨੇ ਮੈਨੂੰ ਗੱਲ ਕਹੀ, ਕਹਿਣ ਲੱਗਾ ਮੇਰੇ ਬੱਚੇ ਵੀ ਕਹਿੰਦੇ ਨੇ ਵੀ ਡੈਡੀ ਇਹਨੂੰ ਉਹਨਾਂ ਬ੍ਰਿਧ ਆਸ਼ਰਮਾਂ ਦੇ ਅੰਦਰ ਛੱਡ ਆਈਏ ਜਿੱਥੇ ਸਰਕਾਰ ਆਪਣੇ ਆਪ ਬਜ਼ੁਰਗਾਂ ਨੂੰ ਸੰਭਾਲਦੀ ਹੈ ਜਾਂ ਪਾਗਲਾਂ ਨੂੰ ਸੰਭਾਲਦੀ ਹੈ। ਬੱਚੇ ਵੀ ਆਪਣੀ ਆਪਣੀ ਜਗ੍ਹਾ ਤੇ ਜੌਬਾਂ ਤੇ ਜਾਂਦੇ ਨੇ, ਉਹਨਾਂ ਦੀ ਮਜਬੂਰੀ ਏ। ਤੇ ਕਹਿੰਦਾ ਮੈਂ ਵੀ ਡਾਕਟਰ ਹਾਂ, ਮੈਂ ਵੀ ਕਲੀਨਿਕ ਜਾਣਾ ਹੁੰਦਾ ਹੈ। ਪਰ ਮੈਂ ਕਹਿੰਦਾ ਇੱਕ ਹੀ ਗੱਲ ਕਹੀ ਸੀ ਆਪਣੇ ਬੱਚਿਆਂ ਨੂੰ ਵੀ ਬੇਟਾ ਅਗਰ ਇਹਦੀ ਜਗ੍ਹਾ ਦੇ ਉੱਤੇ ਮੈਂ ਇਸ ਹਾਲਾਤ ਵਿੱਚ ਹੁੰਦਾ, ਪਾਗਲ ਮੈਂ ਹੋ ਜਾਂਦਾ, ਇਹ ਮੇਰੀ ਸੰਭਾਲ ਨਾ ਕਰਦੇ, ਤੁਸੀਂ ਵੀ ਕਹਿਣਾ ਸੀ, ਸਮਾਜ ਵਾਲਿਆਂ ਵੀ ਕਹਿਣਾ ਸੀ, ਪਤੀ ਜਿੰਨਾ ਸਮਾਂ ਕਮਾ ਕੇ ਲਿਆਉਂਦਾ ਰਿਹਾ ਓਨਾ ਸਮਾਂ ਉਹਦੀ ਸੰਭਾਲ ਕਰਦੀ ਰਹੀ ਤੇ ਅੱਜ ਪਤੀ ਪਾਗਲ ਹੋ ਗਿਆ ਹੈ ਤੇ ਪਤੀ ਨੂੰ ਚੱਕ ਕੇ ਸਰਕਾਰ ਦੇ ਹਵਾਲੇ ਕਰ ਦਿੱਤਾ ਹੈ, ਬ੍ਰਿਧ ਆਸ਼ਰਮ ਦੇ ਹਵਾਲੇ ਕਰ ਦਿੱਤਾ ਹੈ। ਕਹਿੰਦਾ ਫਿਰ ਸੋਚੋ, ਕਹਿੰਦਾ ਇਹ ਹੁਣ ਉਸ ਜਗ੍ਹਾ ਤੇ ਹੈ ਤੇ ਮੈਂ ਠੀਕ ਹਾਂ, ਮੇਰਾ ਫਰਜ਼ ਬਣਦਾ ਹੈ। ਕਹਿੰਦਾ ਇਹਨੇ ਮੇਰੇ ਪਰਿਵਾਰ ਨੂੰ ਅੱਗੇ ਵਧਣ ਵਾਸਤੇ ਯੋਗਦਾਨ ਪਾਇਆ ਹੈ, ਮੇਰੇ ਹੀਰਿਆਂ ਵਰਗੇ ਬੱਚਿਆਂ ਨੂੰ ਜਨਮ ਦਿੱਤਾ ਹੈ, ਮੇਰੀ ਕੁੱਲ ਨੂੰ ਅੱਗੇ ਵਧਾਉਣ ਵਾਸਤੇ ਇਹਨੇ ਯੋਗਦਾਨ ਪਾਇਆ ਹੈ। ਕੋਈ ਗੱਲ ਨਹੀਂ, ਜੇ ਅੱਜ ਇਹ ਇਸ ਹਾਲਾਤ ਦੇ ਅੰਦਰ ਹੈ ਨਾ, ਤੇ ਜਿੰਨਾ ਸਮਾਂ ਮੈਂ ਜਿਉਣਾ ਓਨਾ ਸਮਾਂ ਮੈਂ ਹਰ ਹਾਲ ਦੇ ਅੰਦਰ ਇਹਦੀ ਸਾਫ਼ ਸਫਾਈ ਵੀ ਕਰਾਂਗਾ, ਇਹਦੀ ਸੰਭਾਲ ਵੀ ਕਰਾਂਗਾ, ਇਹਦਾ ਰੋਟੀ ਪਾਣੀ ਦਾ ਇੰਤਜ਼ਾਮ ਵੀ ਕਰਦਾ ਰਹਾਂਗਾ, ਹਰ ਐਂਗਲ ਤੋਂ ਇਹਦੀ ਮਦਦ ਕਰਾਂਗਾ। ਜਿਸ ਦਿਨ ਮੇਰੇ ਵਿੱਚ ਸੱਤਿਆ ਨਾ ਰਹੀ, ਤਾਕਤ ਵਿੱਚ ਨਾ ਰਹੀ, ਉਦੋਂ ਤੁਹਾਡੀ ਮਰਜ਼ੀ, ਜੋ ਤੁਸੀਂ ਮਰਜ਼ੀ ਕਰ ਲਿਓ। ਪਿਆਰਿਓ, ਕੁੱਲੀ ਵੀ ਮਹਿਲ ਵਰਗੀ ਲੱਗਦੀ ਏ ਜੇ ਜੀਵਨ ਸਾਥੀ ਉਸ ਕੁੱਲੀ ਦੇ ਅੰਦਰ ਹੱਸਦਾ ਹੋਇਆ ਨਜ਼ਰ ਪਵੇ, ਤੇ ਮਹਿਲ ਵੀ ਕੁੱਲੀ ਨਾਲੋਂ ਮਾੜਾ ਲੱਗਦਾ ਏ ਜੇ ਘਰ ਦੇ ਅੰਦਰ ਕਲ੍ਹਾ ਹੋਵੇ, ਕਲੇਸ਼ ਹੋਵੇ। ਇੱਕ ਦੂਜੇ ਦਾ ਸਾਥ ਦੇਣ ਦੀ ਜੁਗਤ ਕਲਾ ਸਿੱਖੋ। ਸਮਾਂ ਕਦੇ ਵੀ ਇੱਕ ਜਿਹਾ ਨਹੀਂ ਰਹਿੰਦਾ, ਨਾ ਅਮੀਰਾਂ ਦੇ ਉੱਤੇ ਨਾ ਗਰੀਬਾਂ ਦੇ ਉੱਤੇ। ਜੇ ਬਿਮਾਰ ਹੈ ਤੇ ਬਿਮਾਰੀ ਹਰ ਵਕਤ ਨਹੀਂ ਰਹਿਣੀ, ਜੇ ਤੰਦਰੁਸਤ ਹੋ ਤੇ ਤੰਦਰੁਸਤੀ ਹਰ ਵਕਤ ਨਹੀਂ ਰਹਿਣੀ। ਤੋ ਇੱਕ ਦੂਜੇ ਦੇ ਸਹਿਮਤ ਹੋ ਕੇ ਚੱਲੋ, ਇੱਕ ਦੂਜੇ ਨੂੰ ਨਾਲ ਲੈ ਕੇ ਚੱਲੋ, ਇੱਕ ਦੂਜੇ ਦੀ ਹਮਾਇਤ ਕਰਕੇ ਚੱਲੋ, ਸੁਣ ਕੇ ਚੱਲੋ, ਸੁਣਾ ਕੇ ਚੱਲੋ, ਤਾਂ ਕਿ ਸਾਡਾ ਜੀਵਨ ਚੰਗੇ ਢੰਗ ਦੇ ਨਾਲ ਅੱਗੇ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।